ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਪਿੰਡ ਬਹਿਮਣ ਜੱਸਾ ਸਿੰਘ ਦੇ ਮੋਗਾ ਨੰਬਰ 72150 ਖੱਬਾ ਜਗਾ ਬ੍ਰਾਂਚ ਦਾ ਜੋ ਮੋਗਾ ਇਹ ਆ, ਇਹਦੀ ਪਾਈਪਲਾਈਨ ਵਾਲੀ ਜਿਹੜਾ ਅੱਗੇ ਪਾਣੀ ਜਾਂਦਾ ਉਹਦੀ ਸਥਿਤੀ ਹੈ। ਇੱਕ ਨਲਕੇ ਦਾ ਪਾਣੀ ਅੱਜ 11 ਜੂਨ 2024 ਨੂੰ ਇੱਕ ਮੋਗੇ ਦੇ ਵਿੱਚ ਜਿੰਨਾ ਆਪਾਂ ਨਲਕਾ ਗੇੜ ਕੇ ਪਾਣੀ ਕੱਢਦੇ ਹਾਂ, ਉਨਾ ਪਾਣੀ ਪੈ ਰਿਹਾ। ਕੀ ਤਾਂ ਇਹ ਕਿਸਾਨ ਦੇ ਖੇਤ ਨੂੰ ਲੱਗੂਗਾ, ਕੀ ਇਹ ਖਾਲ ਭਰੂਗਾ? ਇਹ ਇਕੱਲੇ ਇਸ ਮੋਗੇ ਦੀ ਸਥਿਤੀ ਨਹੀਂ, ਇਸ ਰਜਵਾਹੇ ਤੇ ਜਗਾ ਪਿੰਡ, ਬਹਿਮਣ ਕੌਰ ਸਿੰਘ, ਬਹਿਮਣ ਜੱਸਾ ਸਿੰਘ ਤੇ ਅੱਗੇ ਹਰਿਆਣੇ ਦਾ ਪਿੰਡ ਪੈਂਦਾ ਹੈਗਾ ਜਿੱਥੇ ਬਿਲਕੁਲ ਟੇਲ ਖਤਮ ਹੁੰਦੀ ਹੈ, ਸਿੰਘਪੁਰਾ। ਚਾਰ ਪਿੰਡਾਂ ਦੀ ਇਸ ਰਜਵਾਹੇ ਤੇ ਸਥਿਤੀ ਹੈ। ਇਹ ਮੁੱਖ ਮੰਤਰੀ ਸਾਹਿਬ ਦੇ ਜਾਂ ਮੌਜੂਦਾ ਸਰਕਾਰ ਦੇ ਮੌਜੂਦਾ ਅਫਸਰਸ਼ਾਹੀ ਦੇ ਉਹਨਾਂ ਬਿਆਨਾਂ ਦੀ ਫੂਕ ਕੱਢ ਰਿਹਾ ਹੈ, ਜਿਨ੍ਹਾਂ ਵਿੱਚ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਹਿ ਰਹੇ ਕਿ 11 ਜੂਨ ਤੋਂ ਕਿਸਾਨਾਂ ਨੂੰ ਝੋਨੇ ਦੀ ਲਵਾਈ ਵਾਸਤੇ ਪੂਰਾ ਪਾਣੀ ਮਿਲੂਗਾ। ਪਾਣੀ ਪੂਰਾ ਕਿੰਨਾ ਕੁ ਮਿਲ ਰਿਹਾ ਹੈਗਾ, ਇਹ ਇਸ ਵਕਤ ਤੁਹਾਡੇ ਸਾਹਮਣੇ ਹੈਗਾ। ਇਹ ਬੜੇ ਦੁੱਖ ਦੀ ਗੱਲ ਹੈ ਕਿ ਇੱਥੋਂ ਦੀ ਨਹੀਂ, ਇਹ ਬਠਿੰਡਾ, ਮਾਨਸਾ ਦੋਨਾਂ ਜ਼ਿਲ੍ਹਿਆਂ ਦੇ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਨਹਿਰਾਂ, ਕੱਸੀਆਂ, ਸੂਏ ਹੈ, ਉਹ ਸੁੱਕੇ ਪਏ ਹੈ। ਬੜੇ ਦੁੱਖ ਦੀ ਗੱਲ ਹੈ ਕਿ ਇਕੱਲੇ ਕਾਗਜ਼ਾਂ ਪੱਤਰਾਂ ਦੇ ਵਿੱਚ ਜਾਂ ਅਖਬਾਰੀ ਸੁਰਖੀਆਂ ਦੇ ਵਿੱਚ ਜਾਂ ਚੈਨਲਾਂ 'ਤੇ ਆ ਕੇ ਜਾਂ ਸੋਸ਼ਲ ਮੀਡੀਆ 'ਤੇ ਆ ਕੇ ਬਿਆਨ ਦੇ ਦੇ ਕੇ ਹੀ ਪ੍ਰਸ਼ਾਸਨ ਅਤੇ ਖਾਸ ਕਰਕੇ ਰਾਜਨੀਤਿਕ ਧਿਰਾਂ ਜਿਹੜੀ ਜਿਹੜੀ ਵੀ ਰਾਜ ਕਰਦੀ ਹੁੰਦੀ, ਪਿਛਲੇ 77 ਸਾਲ ਤੋਂ ਇਹਨਾਂ ਪਿੰਡਾਂ ਦੀ ਇਹੀ ਹਾਲਤ ਹੈ। ਜਿਹੜੀ ਵੀ ਧਿਰ ਰਾਜ ਕਰਦੀ ਹੈ, ਉਹ ਇਕੱਲੇ ਅਖਬਾਰੀ ਬਿਆਨਾਂ ਤੱਕ ਹੀ ਸੀਮਿਤ ਰਹਿ ਜਾਂਦੀ ਹੈ ਅਤੇ ਅਸਲੀ ਸਥਿਤੀ ਘੱਟ ਤੋਂ ਘੱਟ ਆਪਾਂ ਲੋਕ ਮੁੱਦੇ 1984 ਤੇ ਇੱਦੋਂ ਪਹਿਲਾਂ 6-7 ਵੀਡੀਓ ਇਸ ਪਾਣੀ ਦੀਆਂ ਪਾ ਚੁੱਕੇ ਹਾਂ ਵੱਖ-ਵੱਖ ਸਮਿਆਂ 'ਤੇ, 3-4 ਮਹੀਨਿਆਂ ਦੇ ਵਿੱਚ ਹੀ। ਅਸਲੀਅਤ ਹੈ ਜਿਹੜੀ ਉਹ ਇਹ ਹੈ, ਇਹ ਤੁਹਾਡੇ ਸਾਹਮਣੇ ਹੈ। ਦੇਖੋ ਧਿਆਨ ਨਾਲ ਕਿ ਨਾ ਤਾਂ ਇਹ ਪਾਣੀ ਚੱਲਦਾ ਹੈ ਅਤੇ ਨਾ ਬੰਦ ਹੈ। ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ।